ਹੈ ਇੱਥੇ ਖਲੋ ਜਾ, ਮੈਂ ਤੈਨੂੰ ਦੱਸਾਂ। ਗਾਂਹ ਲਾਂਘ ਨਾ ਪੁੱਟੀ, ਲੱਤਾਂ ਤੋੜ ਦੂੰ ਤੇਰੀਆਂ ਮੈਂ। ਅੱਗੇ ਤੂੰ ਬਚ ਗਈ, ਮੈਂ ਤੈਨੂੰ ਦੱਸਾਂ, ਘਰਦਿਆਂ ਨੇ ਬਚਾ ਲਿਆ ਤੈਨੂੰ। ਤੇਰੀ ਮੈਂ ਜਾਮਤ ਪੂਰੀ ਕਰਨੀ, ਮੈਂ ਤੈਨੂੰ ਦੱਸਾਂ।
ਵਿਪਨ, ਹੁਣ ਕੀ ਹੋ ਗਿਆ ਵਾ? ਹਾਏ, ਹੁਣ ਤੇ ਮੈਂ ਆਪਣੀ ਗਲਤੀ ਦੀ ਮਾਫੀ ਵੀ ਮੰਗ ਲਈ ਏ ਸਾਰਿਆਂ ਕੋ। ਹੁਣ ਮੈਂ ਕੀ ਕੀਤਾ ਵਾ?
ਤੈਨੂੰ ਮੈਂ ਦੱਸਾਂ, ਤੂੰ ਜਾਣੀ ਆ ਕਿ ਮੈਂ ਤੈਨੂੰ ਦੂਜੀ ਤਰ੍ਹਾਂ ਭੇਜਾਂ ਬਾਹਰ?
ਵਿਪਨ, ਆਹ ਕਿੱਦਾਂ ਦੀ ਗੱਲ ਹੋਈ? ਤੁਹਾਨੂੰ ਚੰਗਾ ਭਲਾ ਪਤਾ ਆ ਮੈਨੂੰ ਆਪਣੇ ਬੈੱਡ ਤੋਂ ਸਿਵਾ ਨੀਂਦ ਨਹੀਂ ਆਉਂਦੀ ਕਿਤੇ ਵੀ, ਤੇ ਤੁਸੀਂ ਏਦਾਂ ਦਬਕੇ ਕਿਉਂ ਮਾਰੀ ਜਾਣ ਡੇ ਆ?
ਤੇ ਤੂੰ ਨੀਂਦ ਲਿਆਉਣ ਵਾਲੇ ਕੰਮ ਕੀਤੇ ਆ? ਉਹ ਘਰਦਿਆਂ ਨੇ ਕਿੱਦਾਂ ਮੇਰੇ ਤੂੰ ਦੁਸ਼ਮਣੀ ਪਵਾ ਕੇ ਰੱਖਤੀ ਆ। ਕਸੂਰ ਤੇਰਾ ਹੈ ਤੇ ਮੈਂ ਲੜਦਾ ਉਹਨਾਂ ਰਿਹਾ। ਚੱਲ ਜਾ, ਮੈਂ ਤੈਨੂੰ ਦੱਸਾਂ ਅਜੇ ਵੀ, ਨਹੀਂ ਤੇ ਇੱਥੇ ਤੇਰਾ ਹਾਲ ਬੁਰਾ ਹੋਣਾ, ਮੈਂ ਤੈਨੂੰ ਦੱਸਾਂ।
ਹਾਏ ਬਾਬਾ, ਇੱਕ ਵਾਰੀ ਫੇਰ ਮਾਫੀ ਮੰਗ ਲੈਨੀ ਆ।
ਨਹੀਂ, ਤੂੰ ਜਾਣੀ ਆ ਕਿ ਮੈਂ ਤੈਨੂੰ ਦੂਜੀ ਤਰ੍ਹਾਂ ਘੱਲਾਂ? ਵਕਤ ਪਾਇਆ ਤੂੰ ਇੱਥੇ। ਹੱਦ ਹੋ ਗਈ ਹੈ ਤੇਰੀ।
ਮੰਮਾ।
ਹਾਂ।
ਬਣ ਗਈ ਰੋਟੀ?
ਲੈ, ਸਾਰੇ ਟੱਬਰ ਨੇ ਰੋਟੀਆਂ ਖਾ ਲੀਆਂ ਤੇ ਇਹ ਅਜੇ ਆਂਦਾ ਬਣ ਗਈ ਰੋਟੀ।
ਤੁਸੀਂ ਖਾ ਲਈ ਆ?
ਲੈ, ਮੈਂ ਬੜੇ ਚਿਰਾਂ ਦੀ ਖਾ ਲਈ ਆ।
ਤੇ ਬਾਹਰ ਵੇਖਿਆ ਉਹ ਪੂੜੀਆਂ ਚੱਲਣ ਡੀਆਂ ਕਿੱਦਾਂ?
ਕੀ? ਪੂੜੀਆਂ?
ਆਹੋ, ਉਹ ਫੇਰ ਚਾਚੀ ਦੇ ਦੁਆਲੇ ਹੋਇਆ ਚਾਚਾ।
ਉਹ ਕਿਉਂ?
ਉਹ ਆਪਣਾ ਮਾਰਾ ਕੀ ਆਂਦੇ ਆ, ਚਾਚੀ ਰਜਾਈ ਲੈ ਕੇ ਤੇ ਚੱਲੇ ਸੀ ਅੰਦਰ ਨੂੰ ਸੌਣ।
ਹਾਂ।
ਤੇ ਉਹ ਚਾਚੇ ਨੇ ਭਜਾਤਾ ਕਮਰੇ ਚੋਂ, ਆਂਦਾ ਇੱਥੋਂ ਭੱਜ ਜਾ, ਨਹੀਂ ਤੇ ਮੈਂ ਫੇਰ ਤੇਰੇ ਦੁਆਲੇ ਹੋ ਜਾਣਾ ਈ।
ਪੁੱਤ, ਏਦਾਂ ਹੀ ਹੁੰਦੀ ਆ, ਜਦੋਂ ਬੰਦਾ ਮਾੜੇ ਚੰਗੇ ਕਰਮ ਕਰਦਾ ਵਾ ਨਾ ਤੇ ਉਹਦਾ ਫਲ ਮਿਲਣਾ ਹੀ ਆ, ਤੇ ਇਹ ਉਹਦੇ ਕਰਮਾਂ ਦਾ ਹੀ ਫਲ ਵਾ।
ਹਾਂਜੀ, ਪਰ ਇਦਾਂ ਵਾ ਵੀ ਤੁਸੀਂ ਇੰਨਾ ਧਿਆਨ ਰੱਖਿਓ ਕਿਤੇ ਉਹ ਆ ਕੇ ਇੱਥੇ ਨਾ ਡੇਰਾ ਲਾ ਲੇ। ਮੈਂ ਆਪਣੇ ਬੈੱਡ ਤੇ ਸੌਣਾ ਵਾ ਤੇ ਉਹ ਜੇ ਲਾਗੇ ਆ ਕੇ ਪੈ ਗਏ ਨਾ, ਫਿਰ ਮੇਰੇ ਕੋਲ ਸੁੱਤਾ ਨਹੀਂ ਜਾਂਦਾ।
ਨਹੀਂ, ਉਹਨੇ ਕਿੱਥੇ ਤੇਰੇ ਲਾਗੇ ਬੈੱਡ ਤੇ ਪੈਣਾ, ਤੈਨੂੰ ਤੇ ਉਹ ਵੇਖ ਕੇ ਖੁਸ਼ ਨਹੀਂ ਆ। ਉਹ ਤੇ ਆਂਦੀ ਜੋ ਕਰਾਇਆ ਤੁਸੀਂ ਮਾਂ ਪੁੱਤਾਂ ਨੇ ਕਰਾਇਆ ਵਾ।
ਉਹ ਪਰ ਮੰਮੀ, ਫਿਰ ਸੌਣਗੇ ਕਿੱਥੇ ਉਹ?
ਸੌਣਾ ਕਿੱਥੇ ਆ? ਮੰਮੀ ਨੇ ਉਹਨੂੰ ਹਾਂ ਕੀਤੀ ਆ ਵੀ ਮੇਰੇ ਮੰਜੇ ਤੇ ਸੌਂ ਜੀਂ, ਤੇ ਹੁਣ ਮੰਮੀ ਨਾਲ ਹੀ ਸੌਣਗੇ।
ਓਹੋ ਮੰਮੀ, ਦਾਦੀ ਵੀ ਬੜੇ ਭਾਰੇ ਤੇ ਚਾਚੀ ਉਹ ਤੋਂ ਵੱਧ ਭਾਰੇ, ਤੇ ਉਹ ਫਿਰ ਸੌਣਗੇ ਕਿੱਦਾਂ? ਉਹ ਮੰਮੀ, ਮੈਨੂੰ ਤੇ ਮੰਜੇ ਦਾ ਫਿਕਰ ਪਿਆ ਵਾ, ਜਿੰਨਾ ਇਹਨਾਂ ਦਾ ਭਾਰ ਏ ਨਾ ਹੁੰਦਾ ਮੰਜਾ ਤੋੜ ਦੇਣਾ।
ਚੱਲ ਕੋਈ ਗੱਲ ਨਹੀਂ, ਰਾਤ ਸ਼ੁਗਲ ਮੇਲਾ ਹੀ ਸਹੀ, ਵੇਖਾਂਗੇ ਤੇ ਨਾਲੇ ਹੱਸਾਂਗੇ ਵੀ ਇਹ ਕੀ ਕਰਦੇ ਆ।
ਉਹ ਮੰਮੀ, ਤੁਹਾਡੇ ਭਾ ਦਾ ਸ਼ੁਗਲ ਮੇਲਾ ਵਾ, ਮੈਂ ਇਸ ਵਕਤ ਹੀ ਉੱਠ ਕੇ ਸਕੂਲੇ ਜਾਣਾ ਹੁੰਦਾ ਵਾ, ਸਾਰੀ ਰਾਤ ਇਹਨਾਂ ਘੁਲਦੀਆਂ ਰਹਿਣਾ ਵਾ।
ਮੈਂ ਤੇ ਆਨੀ ਆ, ਮੈਂ ਵੀ ਅੱਜ ਤੇਰੇ ਲਾਗੇ ਬੈੱਡ ਤੇ ਨਾ ਪੈ ਜਾਂ।
ਤੁਸੀਂ ਸੌਂ ਜਿਓ, ਮੈਂ ਅੰਦਰ ਸੌਂ ਜਾਊਂਗਾ ਫਿਰ।
ਤੈਨੂੰ ਅੰਦਰ ਨੀਂਦ ਨਹੀਂ ਆਉਣੀ।
ਆਹੋ, ਰਾਤ ਤੇਰੇ ਸੁੱਤੀ ਪਈ ਦੇ ਕੋਈ ਮਾਰਿਆ ਹੋਵੇ ਸਿਰ 'ਚ ਉਹਨੇ।
ਨਹੀਂ ਮਾਰਦੀ ਸੁੱਤੀ ਪਈ ਤੇ।
ਏਦਾਂ ਦੀ ਹੈਗੀ ਆ।
ਚੱਲ ਕੋਈ ਗੱਲ ਨਹੀਂ, ਤੇ ਆਪਣਾ ਤੂੰ ਏਦਾਂ ਕਰ ਵੀ ਰੋਟੀ ਖਾ ਲਾ ਤੇ ਫੇਰ ਮੁੜ ਕੇ।
ਆਹੋ, ਰੋਟੀ ਖਾ ਕੇ ਫਿਰ ਮਾਨ ਨਾਲ ਵੇਖਦੇ ਕੀ ਬਣਦਾ।
ਵੇਖ ਲਈ।
ਬੜਾ ਖੁਸ਼ ਹੋਣ ਡਏ ਓ ਮਾਂ ਪੁੱਤ, ਕੀ ਗੱਲ? ਲੱਭ ਗਿਆ ਮੁਖ ਤੁਹਾਨੂੰ?
ਹੋਣਾ ਕੀ ਆ?
ਹਾਂ।
ਉਹ ਗਈ ਰਜਾਈ ਲੈ ਕੇ ਵਿਪਨ ਦੇ ਕਮਰੇ 'ਚ।
ਅੱਛਾ।
ਤੇ ਵਿਪਨ ਨੇ ਦਿੱਤਾ ਈ ਉਹਨੂੰ ਭਜਾ, ਤੇ ਉਹ ਮੈਨੂੰ ਕਰਨ ਡਿਆ ਸੀ ਦੱਸਣ ਆਣ ਕੇ।
ਹਾਂ।
ਆਂਦਾ ਹੁਣ ਚਾਚੀ ਕਿੱਥੇ ਸੌਂਗੀ? ਮੈਂ ਕਿਹਾ ਮੰਮੀ ਨਾਲ, ਮੰਮੀ ਦੇ ਮੰਜੇ ਤੇ ਸੌਣਾ ਉਹਨੇ। ਤੇ ਉਹ ਡਿਆ ਈ ਉਹ ਹੱਸਣ ਵੀ ਮੰਜੇ ਦਾ ਕੀ ਬਣੂਗਾ।
ਦਾਦਾ ਸੰਡੇ ਸੀ?
ਹਾਂ।
ਉਹ ਚੱਲ ਬਹੁਤਾ ਹੱਸਣਾ ਵੀ ਚਾਹੀਦਾ, ਬਥੇਰੀ ਉਹਨੇ ਹੋ ਗਈ ਆ, ਬੜੀ ਹੋ ਗਈ ਆ, ਪਰ ਬੁਰੇ ਲੱਗੀ ਦਾ ਬਹੁਤਾ ਨਾ ਹੱਸੋ ਤੁਸੀਂ। ਫੇਰ ਵੀ ਸਾਡੀ ਘਰ ਦਾ ਮੈਂਬਰ ਵਾ ਉਹ।
ਉਹ ਪਾਪਾ, ਓਏ ਤੁਹਾਨੂੰ ਲੱਗਦਾ ਵਾ, ਇਹੋ ਕਿਤੇ ਸਾਡੇ ਨਾਲ ਹੋਈ ਹੁੰਦੀ ਨਾ, ਉਹਨੇ ਗਾੜੀ ਪਛਾੜੀ ਸਾਨੂੰ ਸਤਾਉਂਦੀ ਫਿਰਨਾ ਸੀ।
ਉਹ ਚੱਲ ਕੋਈ ਨਹੀਂ, ਸਿਆਣੇ ਆਂਦੇ ਹੁੰਦਾ ਜਿੰਨੀ ਹੋ ਗਈ ਬੜੀ ਹੋ ਗਈ ਆ, ਜ਼ਿਆਦਾ ਬੰਦਾ ਨਾ ਸਹੀ ਨੀ ਲੱਗਦਾ ਰੋਜ਼ ਰੋਜ਼ ਕਰਦਾ ਯਾਰ।
ਨਹੀਂ, ਹੱਸਣ ਥੋੜੀ ਡਏ ਅਸੀਂ।
ਹਾਂ।
ਅਸੀਂ ਤੇ ਵੈਸੇ ਡਏ ਗੱਲਾਂ ਕਰਨ, ਸੋਚਣ ਡਏ ਆ ਵੀ ਜਿਹੜਾ ਰਾਤ ਸੀਨ ਕ੍ਰੀਏਟ ਹੋਣਾ ਉਹ ਕਿੱਦਾਂ ਦਾ ਹੋਣਾ ਵਾ, ਉਹ ਚੀਜ਼ ਡਏ ਆ ਵੇਖਣ ਅਸੀਂ।
ਉਹ ਚੱਲ ਬਹੁਤੇ ਸੀਨ ਨਹੀਂ ਕ੍ਰੀਏਟ ਕਰੀ ਦੇ, ਦਿਨ ਚੜੇ ਵੇਖ ਭਲਾ ਕੀ ਬਣਦਾ ਵਾ, ਕਿ ਮੰਮੀ ਨੇ ਸੌਣਾ ਉਹਨੇ।
ਮੇਰਾ ਤਾਂ ਇਰਾਦਾ ਵਾ ਨਖੱਤੀ ਨੇ ਨਾ ਕਰਨ ਦਾ ਫੋਨ ਹੀ ਤੋੜਤਾ, ਮੈਂ ਵੀਡੀਓ ਬਣਾਉਣੀ ਸੀ ਇਹਦੀ।
ਹਾਂ।
ਉਹ ਚਲੋ ਛੱਡੋ ਮੰਮੀ ਇਹਨਾਂ ਗੱਲਾਂ ਨੂੰ, ਬਸ ਕਰੋ ਹੁਣ, ਇੰਨਾ ਕਿਸੇ ਦਾ ਮਜ਼ਾਕ ਵੀ ਨਹੀਂ ਉਡਾਈਦਾ ਹੋਈਦਾ। ਤੁਸੀਂ ਰੋਟੀ ਲਿਆਓ, ਮੈਨੂੰ ਪਾ ਕੇ ਲਿਆ ਦਿਓ, ਮੈਂ ਜਦੋਂ ਪੈਰ ਪੂਰ ਧੋ ਕੇ ਆਉਣਾ।
ਤੇ ਵਿਪਨ ਵੀ ਰੋਟੀ ਖਾ ਲਈ ਭਾਜੀ ਨੇ?
ਹਾਂ, ਉਹਨਾਂ ਨੇ ਤਾਂ ਖਾ ਲਈ, ਪਰ ਕੀ ਰੋਟੀ ਖਾਣਾ, ਮਸਾਂ ਵਿਚਾਰਿਆਂ ਨੇ ਇੱਕ ਦੋ ਫੁਲਕਾ ਖਾਦਾ।
ਇਹਨੇ ਪੂਜਾ ਨੇ ਪੁੱਛ ਲੈਣੀ ਚੱਲ ਫਿਰ ਵੀ ਤੂੰ।
ਉਹਨੂੰ ਨੀ ਪਰਵਾਹ, ਉਹਨੇ ਰੱਜ ਕੇ ਰੋਟੀ ਖਾਧੀ ਆ।
ਹਾਂ। ਤੁਹਾਡਾ ਭਲਾ ਹੋ ਜੇ, ਉਹਨੂੰ ਪਰਵਾਹ ਨਹੀਂ ਵਾਕਿਆ ਕਹਿੰਦੀ ਹੈਗੀ ਨਾ।
ਉਹ ਪਰ ਨਾ ਉਹ ਗੱਲ ਨਹੀਂ ਆ, ਮੈਨੂੰ ਚਾਚਾ ਜੀ ਵਿਚਾਰੇ ਤੇ ਤਰਸ ਆਉਂਦਾ ਵਾ ਕਿ ਉਹ ਕਿੰਨੇ ਸੁਭਾਅ ਦੇ ਚੰਗੇ ਆ ਤੇ ਉਹਨਾਂ ਕੋਲੋਂ ਇੰਨੇ ਝੂਠ ਬੋਲਦੇ ਰਹੇ ਆ। ਉਹ ਵਿਚਾਰੇ ਨਾ ਕੀ ਸੋਚਦੇ ਹੋਣਗੇ ਮੈਂ ਆਪਣੇ ਟੱਬਰ ਨੂੰ ਇੰਨਾ ਮਾੜਾ ਆਂਦਾ ਰਿਹਾ ਵਾਂ।
ਚੱਲ ਕੋਈ ਗੱਲ ਨਹੀਂ।
ਉਹ ਚੱਲ ਇਹ ਤਾਂ ਗੱਲ ਹੁੰਦੀ ਆ, ਬੰਦੇ ਮਨ ਨੂੰ ਠੇਸ ਪਹੁੰਚਦੀ ਆ ਇਦਾਂ ਜੋ ਪਰਿਵਾਰ 'ਚ ਇੱਕ ਬੰਦਾ ਮਾੜਾ ਕਰਮ ਕਰਦਾ ਕੋਈ, ਪਰ ਕੀ ਕਰ ਸਕਦੇ ਆ, ਫਿਰ ਵੀ ਹੈ ਨਾ, ਉਹ ਦੋਵੇਂ ਜੀ ਆ ਨਾ। ਤੇ ਸੌ ਗੱਲਾਂ ਹੁੰਦੀਆਂ ਦੋਵਾਂ ਜੀਆਂ 'ਚ।
ਪਤਾ ਕੀ ਆ, ਕਰ ਸਭ ਕੁਝ ਹੀ ਸਕਦਾ ਬੰਦਾ, ਪਰ ਇਹ ਆ ਵੀ ਥੋੜਾ ਜਿਹਾ ਉਹਨੂੰ ਘਰਦਿਆਂ ਤੇ ਵੀ ਯਕੀਨ ਕਰਨਾ ਚਾਹੀਦਾ ਵਾ।
ਉਹ ਚੱਲ ਬਾਕੀ ਗੱਲਾਂ ਛੱਡ, ਮੈਨੂੰ ਤੇਰੇ ਤੇ ਪੂਰਾ ਯਕੀਨ ਆ ਵੀ ਮੇਰੀ ਘਰ ਵਾਲੀ ਬਿਲਕੁਲ ਸਹੀ ਆ, 16 ਕਣਾ ਸੰਪੂਰਨ ਵਾ। ਤੂੰ ਏਦਾਂ ਕਰ, ਬਿਸਤਰੇ ਵਸਾ, ਨੀਂਦ ਬੜੀ ਆਉਂਦੀ ਅੱਜ, ਸਵੇਰੇ ਅੱਖਾਂ ਦਿਨ ਚੜੇ ਵੇਖਾਂਗੇ ਵੀ ਕੀ ਬਣਦਾ ਕਿੱਦਾਂ, ਠੀਕ ਆ ਨਾ?
ਚਲੋ ਵੇਖਾਂਗੇ।
ਆਹੋ।
ਬਾਨਾ ਤੁਹਾਡੇ ਨਾਲ ਕੀ ਆ, ਜਿੰਨਾ ਮੇਰੇ ਨਾਲ ਬਾਨਾ ਉਹ ਮੇਰੇ ਨਾਲ ਹੀ ਸਭ ਕੁਝ ਬਾਨਾ ਇੱਥੇ।
ਉਹ ਨਹੀਂ ਬਣਦਾ, ਚੱਲ ਤੂੰ ਬਿਸਤਰੇ ਵਸਾ, ਆ ਜਾ।
ਉਹ ਵਿਛਾਣ ਦੇ ਪਹਿਲਾਂ ਰੋਟੀ ਲਿਆ ਦਿਓ, ਮੈਂ ਪੈਰ ਪੂਰ
ਵਸਾਉਣੀ ਪਹਿਲਾਂ ਮੁੰਡਿਆਂ ਰੋਟੀ ਦੇ ਲੈਣੀ ਆ।
ਚੱਲ।
ਧੋ ਕੇ ਆਵਾਂ।
ਹਾਂ ਹਾਂ, ਚੱਲ ਚੱਲ ਧੋ।
ਇਹ ਆਂਦੇ ਆ ਵੀ ਕੱਲ ਸਵੇਰ ਨੂੰ ਕੀ ਬਹਾਨਾ ਵਾ, ਮੈਨੂੰ ਤੇ ਲੱਗਦਾ ਰਾਤੋਂ ਰਾਤ ਵੇਖੀ ਕੀ ਕੋ ਬਣ ਜਾਣਾ ਇੱਥੇ।
ਨਹੀਂ ਬਣਦਾ ਕੋਈ, ਚੱਲ ਗਾ ਰੋਟੀ ਖਾ ਤੂੰ ਤੇ ਮੈਂ ਲਿਆਵਾਂ ਪਾ ਕੇ।
ਚਲੋ।
ਮੰਮੀ, ਤੁਸੀਂ ਲੰਮੇ ਪੈ ਚੱਲੇ ਹੀ ਹੋ ਤੇ ਦੁੱਧ ਨਹੀਂ ਪੀਣਾ ਘੁੱਟ?
ਨਹੀਂ ਪਰਮਜੀਤ, ਦੁੱਧ ਨਹੀਂ ਮੈਂ ਪੀਣਾ। ਮੈਨੂੰ ਸਬਜ਼ੀ ਬੜੀ ਸਵਾਦ ਸੀ ਗੋਭੀ ਦੀ ਤੇ ਮੇਰੇ ਕੋਲ ਦੋ ਰੋਟੀਆਂ ਵੱਧ ਖਾਧੀਆਂ ਗਈਆਂ ਵਾ ਤੇ ਹੁਣ ਮੈਨੂੰ ਨੀਂਦ ਬੜੀ ਆਉਣ ਡਈ ਆ ਤੇ ਦੁੱਧ ਨਹੀਂ ਮੈਂ ਪੀਣਾ। ਤੇ ਆ ਮੇਰੀ ਐਨਕ ਨਾ ਉਹ ਪ੍ਰੈਸਿੰਗ ਟੇਬਲ ਤੇ ਰੱਖ ਦੇ ਫੜ ਕੇ।
ਮੈਂ ਕਹਿੰਦੀ ਚੱਲ ਘੁੱਟ ਕੁ ਪੀ ਲੈਂਦੇ।
ਨਹੀਂ ਨਹੀਂ, ਦੁੱਧ ਨਹੀਂ ਪੀਣਾ, ਮੈਂ ਹੁਣ ਲੰਮੇ ਪੈਣਾ ਵਾ, ਨੀਂਦ ਬੜੀ ਮੈਨੂੰ ਆਉਣ ਡਈ ਆ।
ਚਲੋ ਠੀਕ ਆ।
ਹਾਏ ਹਾਏ ਮਨਾ, ਕਿੰਨਾ ਕੁ ਚਿਰ ਇੱਥੇ ਬੈਠੀ ਰਹੇਗੀ? ਆ ਸਲਾਈਆਂ ਹੀ ਥੋੜ੍ਹੀ ਬਣਾਉਂਦੀ ਰਹਿਣਾ ਵਾ। ਉੱਤੋਂ ਠੰਡ ਲੱਗਣ ਡਈ ਆ, ਉਹਨੇ ਤੇ ਅੰਦਰੋਂ ਬਾਹਰ ਕੱਢ ਛੜਿਆ ਆ। ਏਦਾਂ ਕਰਦੀ ਆ, ਮੰਮੀ ਟੇਢੀ ਜੀ ਹੋਣ ਡਈ ਆ, ਉਹਦੇ ਲਾਗੇ ਹੀ ਲੰਮੇ ਪੈ ਜੰਨੀ ਆ। ਉਹ ਸੋਣਾ ਤੇ ਹੈ ਹੀ ਆ, ਹੁਣ 2 ਘੰਟੇ ਕੱਢਣੇ ਤੇ ਹੈਗੇ ਹੀ ਆ। ਮੈਂ ਸਵੇਰੇ ਵੇਖਾਂਗੀ ਇਹਨੂੰ ਤੇ ਸਵੇਰੇ ਮਜ਼ਾ ਦੱਸੂ ਦੂਜੀ ਨੂੰ।
ਵੇਖਾਂ ਹਾਂ, ਆਪ ਕਿੱਦਾਂ ਸਾਰੇ ਚੌੜੇ ਹੋ ਕੇ ਸੌਂ ਗਏ ਆ। ਕਿਤੇ ਇਹਨਾਂ ਨੂੰ ਇਹ ਨਹੀਂ ਸ਼ਰਮ ਆਉਂਦੀ ਵੀ ਇੱਕ ਮੈਂਬਰ ਘਰ ਦਾ ਇੱਧਰ ਉੱਧਰ ਹੀ ਤੁਰਿਆ ਫਿਰਨ ਡਿਆ ਆ, ਬੰਦਾ ਕਿਤੇ ਥਾਂ ਹੀ ਦੇ ਦਿੰਦਾ ਮਾਸਾ। ਇਹਨਾਂ ਨੂੰ ਮਾਂ ਪੁੱਤਾਂ ਨੂੰ ਅੱਗੇ ਨਹੀਂ ਸ਼ਰਮ ਆਉਂਦੀ। ਮੰਮੀ।
ਹਾਂ, ਦੱਸ ਪੂਜਾ।
ਮਾੜੇ ਜੇ ਗਾਂਹ ਹੋ ਜਾਓ ਹਾਂ, ਮੈਂ ਇੱਥੇ ਲੰਮੇ ਪੈ ਜਾ।
ਹਾਏ, ਮੈਂ ਤਾਂ ਅੱਗੇ ਕੰਡੇ ਤੇ ਪਈ ਆਂਗੀ, ਹੋਰ ਮੈਂ ਕਿੱਧਰ ਨੂੰ ਹੋ ਜਾ?
ਮੰਮੀ, ਕੰਡੇ ਤੇ ਕਿੱਥੇ ਜੇ, ਸਾਰੀ ਮੰਜੀ ਤੇ ਤੁਸੀਂ ਮੱਲੀ ਆ, ਮਾਸਾ ਕਿਤੇ ਹੋਵੋ ਤਾਂ।
ਨਹੀਂ, ਮਾਸਾ ਕੁ ਮੈਂ ਹੋਰ ਕਿੱਧਰ ਨੂੰ ਪਰੇ ਹੋ ਜਾ? ਜੇ ਤੈਨੂੰ ਥੋੜੀ ਥਾਂ ਲੱਗਦੀ ਤਾਂ ਅੰਦਰ ਬੈੱਡ ਤੇ ਚਲ ਜਾ, ਕਿੱਡਾ ਵੱਡਾ ਬੈੱਡ ਤੈਨੂੰ ਦਿੱਤਾ ਵਗਾ। ਮੇਰੇ ਤੇ ਅੱਗੇ ਗੋਡੇ ਤੋਂ ਅੱਧੇ ਹੈਗੇ, ਮੈਨੂੰ ਕਿਉਂ ਤੰਗ ਕਰਦੀ ਆ?
ਚੱਲ ਕੋਈ ਨਹੀਂ ਮੰਮੀ, ਇੱਥੇ ਹੀ ਅੜ ਉੜ ਜਾਨੀ ਆ ਮੈਂ।
ਚੁੱਪ ਕਰਕੇ ਤੇ ਪੈ ਜਾ ਫਿਰ ਆਰਾਮ ਨਾਲ, ਤੰਗ ਨਾ ਮੈਨੂੰ ਕਰੀਂ ਰਾਤ।
ਮੰਮੀ, ਰਜਾਈ ਦੇ ਦੇ ਥੋੜੀ ਜੀ। ਹਾਏ ਹਾਏ, ਉਹ ਤੇ ਅੰਤਰੀਆਂ ਪੈਂਦਾਂ ਚੁੱਭਣੀਆਂ ਹੀ ਬੜੀਆਂ ਵਾ। ਇੱਥੋਂ ਗੋਲ ਕਰ ਲੈਣੀ ਆ ਸਿਰ ਥੱਲੋਂ। ਚੱਲ ਮਣਾ, ਘੁੱਟ ਲਾ ਮਾੜੀ ਮੋਟੀ। ਓਏ, ਥਾਂ ਤੇ ਮਾਸਾ ਵੀ ਹੈਨੀ ਆ ਤੇ।
ਪੂਜਾ, ਰਜਾਈ ਖਿੱਚੀ ਜਾਨੀ, ਕੀ ਗੱਲ, ਤੈਨੂੰ ਜ਼ਿਆਦਾ ਠੰਡ ਲੱਗਦੀ ਆ?
ਮੰਮੀ, ਰਜਾਈ ਥੋੜੀ ਹੀ ਤਾਂ ਹੀ ਖਿੱਚੀ ਆ।
ਬੰਦਿਆਂ ਵਾਂਗੂ ਸੌਂ ਜਾ, ਨਹੀਂ ਤੇ ਡੰਡੀ ਬੜੀ ਕੁਟਾਉਣੀ ਆ ਮੈਂ ਤੇਰੀ। ਤੂੰ ਤਾਂ ਮੈਨੂੰ ਵੀ ਤੰਗ ਕੀਤਾ ਵਾ ਰਾਤ। ਹਾਏ ਹਾਏ, ਨੀ ਨਖੱਤਿਆ, ਤੇਰੇ ਤੇ ਪੈਰਾਂ 'ਚ ਮੁਸ਼ਕ ਹੀ ਬੜੀ ਆਉਣ ਡਈ, ਜਿੱਦਾਂ ਕਿਤੇ ਚੂਹਾ ਮਰਿਆ ਹੁੰਦਾ ਵਾ। ਅਹੀਂ ਜਰਾਬਾਂ ਤੇ ਲਾਹ ਲੈਂਦੀਆਂ, ਕਿੱਦਾਂ ਤੂੰ ਆਹ ਨਰਕ 'ਚ ਪਾਇਆ ਮੈਨੂੰ ਵੀ। ਜਾ ਉੱਠ ਪਰੇ, ਜਰਾਬਾਂ ਜਰੂਬਾਂ ਲਾਹ ਕੇ ਆ। ਲਾਉਣੀਆਂ ਠੀਕ, ਨਹੀਂ ਤੇ ਮੇਰੇ ਲਾਗੋਂ ਨਿਕਲ ਜਾ ਇੱਥੋਂ। ਤੂੰ ਤਾਂ ਮੇਰਾ ਵੀ ਸੌਣਾ ਹਰਾਮ ਕੀਤਾ ਵਗਾ।
ਹਾਏ ਹਾਏ, ਜਰਾਬਾਂ ਲਾਹੁਣੀਆਂ ਹੀ ਪੈਣੀਆਂ ਮਣਾ। ਹਾਏ ਹਾਏ, ਕੁਛ ਨੀ ਹਾਲ ਅੰਤਰਾ। ਹਾਏ ਹਾਏ, ਕੁਛ ਨੀ ਹਾਲ ਅੰਤਰਾ। ਆ ਮੰਮੀ ਨੇ ਤੇ ਨਾ ਇੱਕ ਲੱਤ ਮਾਰੀ ਨਾ, ਤੇ ਮੈਂ ਤਾਂ ਥੱਲੇ ਡਿੱਗ ਕੇ ਹੱਸੇ ਹੱਡੀ ਪਸਲੀ ਤੁੜਾ ਲੈਣੀ ਸੀ ਆਪਣੀ। ਅੱਗੇ ਮਸਾਂ ਹੀ ਬਚੀ ਆ। ਬੰਦਾ ਹੌਸਲੇ ਨਾਲ ਵੀ ਕਹਿ ਦਿੰਦਾ ਆ ਵੀ ਜਰਾਬਾਂ ਲਾਹ ਲਾ, ਕਿੱਦਾਂ ਹੁੱਜਾਂ ਮਾਰਨ ਡਈ ਆ। ਭਲਾ ਆਪਣੀ ਕੁੜੀ ਹੁੰਦੀ ਆ ਮੇਰੀ ਥਾਂ ਤੇ ਤਾਂ ਵੀ ਇਦਾਂ ਹੀ ਕਰਨਾ ਸੀ। ਹੱਦ ਹੀ ਹੋ ਗਈ ਆ, ਮੈਂ ਤੇ ਕਹਿੰਨੀ ਆ। ਆਹ, ਬੰਦਾ ਪੁੱਛੇ ਵੀ ਪਿਆਰ ਨਾਲ ਬੋਲ ਲਾ ਕਿਤੇ ਮਾਸਾ। ਆਹ ਮਾਸਾ ਕੁ ਜਿੰਨੀ ਉੱਤੋਂ ਮੈਨੂੰ ਜਗ੍ਹਾ ਦਿੱਤੀ ਆ, ਇੰਨੀ ਕੁ ਜਗ੍ਹਾ ਤੇ ਸੁੱਤਾ ਜਾਂਦਾ ਆ।
ਵੇਖਾਂ ਆਪ ਕਿੱਦਾਂ ਰਮਾਨ ਨਾਲ ਘਰਾੜੇ ਮਾਰਨ ਡਈ ਆ, ਮੇਰੇ ਵਰਗੀ ਨੂੰ ਲੱਤ ਮਾਰ ਕੇ ਤੇ ਥੱਲੇ ਸੁੱਟਣ ਡਈ ਆ। ਹੱਦ ਹੋ ਗਈ ਆ ਇਹਦੇ ਵਾਲੀ ਵੀ। ਆਹ ਆ ਮਾਸਾ ਕੁ ਜਿੰਨੀ ਜਗ੍ਹਾ ਤੇ ਮੈਂ ਦੱਸ ਕਿੱਦਾਂ ਸੋਵਾਂ? ਜੇ ਮੈਂ ਇਹਨੂੰ ਕਿਹਾ ਨਾ ਪਰਾਂ ਹੋ ਜਾ, ਅੱਗੋਂ ਇਹਨੇ ਟੁੱਟ ਕੇ ਖਾਣ ਪੈਣਾ ਆ। ਇਸ ਤਰ੍ਹਾਂ ਹੋਰ ਕਿਤੇ ਥਾਂ ਵੀ ਹੈਨੀ ਆ, ਉਹਦੇ ਸੋਫੇ ਤੇ ਨਾ ਜਾ ਕੇ ਸੌਂ ਜਾ। ਪਰ ਜੇ ਸੋਫੇ ਤੇ ਗਈ, ਰਜਾਈ ਵੀ ਫੇਰ ਅੰਦਰ ਲੈਣ ਜਾਣਾ ਪੈਣਾ। ਅੰਦਰ ਵੀ ਉਹ ਬਲਾ ਪਈ ਆ ਦੂਜੇ ਕਮਰੇ 'ਚ, ਉਹਦੇ ਲਾਗੇ ਜਾਣ ਨੂੰ ਤੇ ਮੇਰਾ ਜੀਅ ਨਹੀਂ ਕਰਦਾ। ਉੱਤੇ ਤੇ ਮੈਨੂੰ ਗੁੱਸਾ ਹੀ ਬੜਾ ਚੜਨ ਡਿਆ ਆ। ਉਹਨੂੰ ਤੇ ਮੈਂ ਨਾ ਬਾਅਦ 'ਚ ਦੱਸੂਗੀ ਹੁਣ, ਉਹ ਮੇਰੇ ਚੰਗੀ ਨੂੰ ਟਰੇਟੇ ਚੜਨੀ ਆ ਕਿਸੇ ਦਿਨ, ਵੇਖੀ ਆ। ਮੰਮੀ, ਏ ਮੰਮੀ, ਮਾੜੀ ਜੀ ਗਾਂਹ ਨੂੰ ਹੋ ਜਾ।
ਨੀ ਕੀ ਹੁੰਦਾ ਵਾ ਤੈਨੂੰ?
ਹਾਂ
ਤੂੰ ਤਾਂ ਤੰਗ ਹੀ ਬੜਾ ਮੈਨੂੰ ਕੀਤਾ ਵਾ, ਕਿਉਂ ਨੀਂਦ ਖਰਾਬ ਕਰਨ ਡਈ ਆ?
ਮੰਮੀ, ਮਾੜੀ ਜੀ ਤੇ ਗਾਂਹ ਨੂੰ ਹੋ ਜਾ। ਉਹ ਮੈਂ ਤੇ ਇੱਥੋਂ ਥੱਲੇ ਡਿੱਗ ਜਾਣਾ ਵਾ।
ਨੀ ਗਾਂਹ ਮੈਂ ਕਿੱਥੇ ਹੋ ਜਾ? ਨੀ ਕਹਿਣਾ ਤੇ ਇੱਥੇ ਪੈ ਜਾ, ਨਹੀਂ ਤੇ ਮੇਰੇ ਲਾਗੋਂ ਨਿਕਲ ਜਾ, ਮੇਰੀ ਨਾ ਨੀਂਦ ਖਰਾਬ ਕਰ। ਜਾ ਉੱਥੇ ਜਾ ਕੇ ਪੰਮੋ ਨਾਲ ਪੈ ਜਾ। ਤੂੰ ਤਾਂ ਮੈਨੂੰ ਸਤਾ ਹੀ ਮਾਰਿਆ ਵਾ ਅੱਜ।
ਹਾਏ ਹਾਏ, ਮੈਂ ਤੇ ਕਦੀ ਸੋਚਿਆ ਵੀ ਨਹੀਂ ਵੀ ਆਹ ਦਿਨ ਮੇਰੇ ਤੇ ਆਉਣਗੇ। ਉਹ ਮੈਂ ਤੇ ਕਦੀ ਆਪਣੇ ਕਮਰੇ 'ਚ ਨਹੀਂ ਕਿਸੇ ਨੂੰ ਵੜਨ ਦਿੱਤਾ। ਮੈਨੂੰ ਥੋੜੀ ਪਤਾ ਸੀ ਵੀ ਇੱਕ ਦਿਨ ਮੈਨੂੰ ਹੀ ਆਪਣੇ ਕਮਰੇ 'ਚੋਂ ਬਾਹਰ ਨਿਕਲਣਾ ਪੈ ਜਾਣਾ ਵਾ। ਚੱਲ ਮਣਾ, ਸੌਂ ਜਾ, ਉੱਤੋਂ 11 12 ਵੱਜ ਗਏ ਆ। ਇੱਕ ਤੇ ਨਾ ਇੱਥੇ ਇਦਾਂ ਹੀ ਰਾਤ ਕੱਢਣੀ ਪੈਣੀ ਆ ਹੁਣ, ਇੱਥੇ ਹੀ ਵਿੰਗੀ ਵੁੰਗੀ ਹੋ ਜਾਨੀ ਆ। ਹੁਣ ਕੀ ਕਰਾਂ ਮੈਂ? ਆਹ ਹਾਏ ਹਾਏ, ਬੰਗਾ ਖਾਨਾ ਉਦਾਂ ਮੈਨੂੰ ਕਹਿਣ ਡਈ ਆ ਜਰਾਬਾਂ ਦੀ ਬੋ ਆਉਣ ਡਈ ਆ। ਹੈਂ, ਆਪ ਵੇਖ ਕਿੱਦਾਂ ਸਾੜ ਪਾਇਆ ਇਹਨੇ। ਏਦਾਂ ਕਰਾਂ, ਟਾਈਮ ਬੜਾ ਹੋ ਗਿਆ ਦਾ ਆ, ਵਿਪਨ ਸੌਂ ਗਿਆ ਹੋਣਾ ਵਾ। ਜਾ ਕੇ ਨਾ ਚੁੱਪ ਕਰਕੇ ਤੇ ਸਾਈਡ ਜੀ ਤੇ ਲੰਮੇ ਪੈ ਜਾਨੀ ਆ ਕੁੜੀ ਲਾਗੇ ਹੀ, ਏਦਾਂ ਹੀ ਕਰਨੀ ਆ। ਲੈ ਹਾਂ, ਆ ਤੇ ਸੌਂ ਗਏ ਆ। ਚੱਲ ਚੱਲ ਮਣਾ, ਹੁਣ ਦੇ ਤੇ 2 ਘੰਟੇ ਸੌਂ, ਉਹ ਸਵੇਰ ਦੀ ਸਵੇਰ ਨੂੰ ਵੇਖਾਂਗੇ ਹੁਣ। ਆ ਕੁੜੀ ਲਾਗੇ ਪੈ ਜੰਨੀ ਆ। ਚੱਲ ਪੂਜਾ, ਆਪਣੇ ਬੈੱਡ ਤੇ ਨੀਂਦ ਆਊਗੀ ਹੁਣ ਚੰਗੀ ਤਰ੍ਹਾਂ। ਮਿੱਟੀ ਗਾਂਹ ਨੂੰ ਮਸਾ।
ਨਹੀਂ, ਗੱਲ ਸੁਣ ਮੇਰੀ, ਤੂੰ ਕਿੱਧਰ ਵੜੀ ਆ ਰਹੀ ਆ? ਕਿਹਨੂੰ ਪੁੱਛ ਕੇ ਕਮਰੇ 'ਚ ਆਈ ਆ?
ਵਿਪਨ, ਅੜਿਆ ਮੰਮੀ ਲਾਗੇ ਜਗ੍ਹਾ ਥੋੜੀ ਆ, ਉੱਥੇ ਮੇਰੇ ਕੋਲ ਨਹੀਂ ਸੁੱਤਾ ਜਾਣ ਡਿਆ। ਤੁਹਾਨੂੰ ਪਤਾ ਆ ਨਾਲੇ ਮੰਮੀ ਸਰੀਰ ਦੀ ਭਾਰੀ ਆ, ਓਏ ਉਹਦੇ ਕੋਲ ਨਹੀਂ ਕਿਸੇ ਦੇ ਲਾਗੇ ਨੀਂਦ ਆਉਂਦੀ ਹੈਗੀ। ਹੱਦ ਕਰਨ ਡੇ ਹੋ ਤੁਸੀਂ। ਉਹ ਰਾਤ ਦਾ ਟਾਈਮ ਹੋਇਆ, ਕਿਉਂ ਤਮਾਸ਼ਾ ਲਾਉਣ ਡੇ ਆ? ਸੌਣ ਦੋ ਮੈਨੂੰ।
ਨਹੀਂ, ਤੂੰ ਏਦਾਂ ਨਹੀਂ ਆਣਾ ਫਿਰ, ਰੁਕ ਜਾ ਜਰਾ। ਤੈਨੂੰ ਮੈਂ ਬੰਦਿਆਂ ਨੂੰ ਸਮਝਾਉਣ ਡਿਆ, ਤੂੰ ਸਮਝਣ ਨਹੀਂ ਡਈ।
ਜਾਨੀ ਕਿ ਮੈਂ ਚੱਲ ਚੱਲ ਚੱਲ, ਇੱਥੋਂ ਨਿਕਲ ਕਮਰੇ ਤੋਂ ਬਾਹਰ।
ਉਹ ਬਾਬਾ ਆਪੇ ਚੱਲ ਜੰਨੀ ਮੈਂ। ਹਾਏ ਬਾਬਾ, ਸੌਣ ਦੇ ਹੁਣ।
ਤੂੰ ਮੈਂ ਹੈ ਇਦਾਂ ਨਹੀਂ ਤੁਰਨਾ ਜੋ, ਚੱਲ ਨਿਕਲ ਬਾਹਰ, ਇੱਥੇ ਬੈੱਡ ਤੇ ਨਾ ਸੌਣਾ ਮੈਂ। ਵੱਡੀ ਆਈ ਜਿਹੜੀ ਤੂੰ।
ਵਿਪਨ, ਨਾ ਕਰੋ ਯਾਰ ਏਦਾਂ, ਕੀ ਕਰਨ ਦੇ ਤੁਸੀਂ?
ਇੱਧਰ ਚੱਲ।
ਹਾਏ, ਮੈਂ ਕਿੱਥੇ ਰਹੂੰਗੀ ਨੇਰੇ 'ਚ?
ਕੋਈ ਗੱਲ ਨਹੀਂ, ਉਹ ਥਾਂ ਹੈਗੀ ਬਥੇਰੀ ਦੇ ਵਾਸਤੇ, ਉਧਰ ਮੰਜੀ ਲੈ ਤੇ ਸੌਂ ਉੱਥੇ ਬਾਹਰ, ਤੈਨੂੰ ਪਤਾ ਲੱਗੇ।
ਹਾਏ
ਵੱਡੀ ਆਈ ਅੰਦਰ ਸੌਣ ਵਾਲੀ। ਬੂਹਾ ਨਾ ਕਢਾ, ਤੈਨੂੰ ਮੈਂ ਦੱਸਾਂ, ਸੌਣ ਦੇ ਮੈਨੂੰ।
ਵਿਪਨ, ਵਾੜ ਲਓ ਅੰਦਰ ਯਾਰ, ਨਾ ਕਰੋ।
ਆਹੋ, ਆਪਣੀ ਨੀਂਦ ਹਰਾਮ ਕੀਤੀ, ਮੇਰੀ ਵੀ ਕਰਨ ਲੱਗੀ ਹੁਣ। ਨਿਕਲ ਜਾ ਇੱਥੋਂ।
ਹਾਏ ਹਾਏ, ਨਾ ਕਰੋ ਏਦਾਂ, ਕੁੜੀ ਦਾ ਵਾਸਤਾ ਤੁਹਾਨੂੰ, ਖੋਲ ਦੋ ਬੂਹਾ।
ਤੈਨੂੰ ਇੱਕ ਵਾਰ ਸੁਣਿਆ ਨਹੀਂ ਆ?
ਛੱਡ ਮਣਾ, ਹੁਣ ਨੀ ਬੂਹਾ ਖੜਕਾਉਣ ਦਾ ਕੋਈ ਫਾਇਦਾ ਤੇ ਨਾ ਹੀ ਇਹਨੇ ਖੋਲਣਾ ਹੀ ਆ। ਹਾਏ, ਹੁਣ ਮੈਂ ਕਰਾਂ ਕੀ? ਅੰਤਰਾ ਇੱਧਰ ਹੈ ਵੀ ਘੁੱਪ ਨੇਰ ਵਾ। ਉਹ ਮੈਂ ਤੇ ਕਦੀ ਕੱਲੀ ਵਾਸ਼ਰੂਮ ਨਹੀਂ ਉੱਠੀ ਹੈਗੀ ਰਾਤ। ਹਾਏ, ਹੁਣ ਮੈਂ ਇੱਧਰ ਰਾਤ ਕਿੱਦਾਂ ਕੱਟਾਂ? ਹਾਏ, ਕੀ ਕਰਾਂ ਹੁਣ ਮੈਂ? ਏਦਾਂ ਕਰਨੀ ਆ, ਉੱਥੇ ਮੰਜੀ ਹੈਗੀ ਡੱਠੀ ਦੀ, ਉੱਥੇ ਹੀ ਚੱਲਣੀ ਆ ਫਿਰ। ਗਾਈਆਂ ਦੀ ਬੋ ਤੇ ਬਥੇਰੀ ਆਉਂਦੀ ਆ ਗੋਹੇ ਦੀ, ਪਰ ਇੱਕ ਗੱਲ ਈ ਉਹ, ਇਹ ਕੱਪੜੇ ਕੁੱਪੜੇ ਧੋ ਧਾ ਕੇ ਨਾ ਹੱਥਾਂ ਨਾਲ ਤੇ ਹੱਥ ਸਾਫ਼ ਫਿਰ ਵੀ ਕਰ ਹੀ ਲੈਂਦੀ ਆ। ਪਰ ਇੱਕ ਗੱਲ ਹੈਗੀ ਉਹ ਪੂਜਾ, ਉਹ ਇੱਥੇ ਤੇ ਤੂੰ ਠੰਡ ਨਾਲ ਕੁੰਗੜ ਜਾਣਾ ਆ, ਪਰ ਅੰਦਰ ਨਿੱਘਾ ਬੜਾ ਈ ਉਹ ਕੰਮ। ਉਹ ਛੱਡ ਪਰਾਂ ਮਣਾ, ਉਹ ਮੈਂ ਨੀ ਇੱਧਰ ਵੜਨਾ। ਅੰਤਰੀ ਆ ਤਰਪਾਲਾਂ ਚੋਂ ਇੰਨੀ ਬੋ ਆਉਂਦੀ ਆ, ਅੰਦਰ ਕੀ ਬਣ ਡਿਆ ਹੋਊਗਾ? ਉਹ ਇੱਥੇ ਹੀ ਪੈ ਰਹਿਨੀ ਆ ਮੰਜੀ ਤੇ। ਆਹ ਸ਼ੋਲ ਤੇ ਮੋਟਾ ਹੀ ਆ, ਇਹਦੀ ਬੁੱਕਲ ਮਾਰ ਲਾਂਗੀ, ਹੋਰ ਕੀ ਕਰਨਾ ਫਿਰ। ਚੱਲ ਪੂਜਾ, ਅੱਜ ਤੇ ਰਾਤ ਕੱਟ ਹਾਂ ਇੱਥੇ, ਮੁੜ ਕੇ ਵੇਹਨੇ ਆ ਕੀ ਕਰਨਾ ਅੱਗੇ। ਹਾਏ, ਸ਼ੁਕਰ ਕਰ ਇੱਥੇ ਆ ਟੀਨਾਂ ਜੀਆਂ ਹੈਗੀਆਂ ਈ ਓ, ਜੇ ਕਿਤੇ ਇੱਧਰਲੇ ਪਾਸੇ ਨਾ ਨਾ ਹੁੰਦੀਆਂ ਫੇਰ ਬੁਰਾ ਹਾਲ ਹੋਣਾ ਸੀ। ਮੈਨੂੰ ਪਤਾ ਹੁੰਦਾ ਨਾ ਵੀ ਆਹ ਟਾਈਮ ਆਉਣਾ ਮੇਰੇ ਤੇ, ਉਹ ਮੈਂ ਟਾਈਮ ਨਾਲ ਹੀ ਇੱਧਰ ਰਜਾਈ ਕੰਬਲ ਲਿਆਣ ਕੇ ਰੱਖ ਲੈਣਾ ਸੀ। ਉਹ ਮੈਨੂੰ ਥੋੜਾ ਪਤਾ ਸੀ ਅੰਤਰਿਆਂ ਨੇ ਮੈਨੂੰ ਰਾਤ ਨੂੰ ਧੋਖਾ ਦੇਣਾ ਵਾ। ਸਾਰਾ ਟੱਬਰ ਹੀ ਇੱਕੋ ਜਿਹੇ ਆ, ਕਿਤੇ ਮਾਸਾ ਰਹਿਮ ਨਹੀਂ ਆਉਣ ਡਿਆ ਇਹਨਾਂ ਨੂੰ। ਚੱਲ ਹਾਂ ਕੁੜੀਏ, ਬਣ ਜਾ ਕੁਕੜੀ ਅੱਜ ਤੇ ਇੱਥੇ ਹੀ। ਹਾਏ, ਤਾਂ ਲੰਮੇ ਨਹੀਂ ਇੱਥੇ ਪਿਆ ਜਾਣਾ, ਪਰ ਮੰਜੀ ਤੇ ਠਰਨੀ ਬੜੀ ਡਈ ਆ ਤੇ ਪੈਰ ਪੂਰ ਢੱਕ ਲੈਨੀ ਆ। ਉਹ ਸ਼ੁਕਰ ਕਰ ਅੱਜ ਫਰਾਕ ਸੂਟ ਪਾਇਆ ਈ ਓ, ਪੈਰ ਪੂਰ ਲਵੇਟੇ ਜਾਣੇ ਈ ਇਹ 'ਚ। ਚੱਲ ਹਾਂ। ਆਏ ਹਾਏ ਹਾਏ, ਇੱਥੇ ਤੇ ਠੰਡ ਹੀ ਬੜੀ ਲੱਗਣ ਡਈ ਆ। ਕੀ ਕਰਾਂ, ਪੈਰ ਕਿੰਨੇ ਠਰ ਗਏ ਆ ਮੇਰੇ, ਉੱਤੋਂ ਹਵਾ ਵੀ ਚੱਲਣ ਡੈ ਪਈ ਆ। ਮੈਨੂੰ ਲੱਗਦਾ ਅੱਜ ਤੇ ਨਾ ਰੱਬ ਵੀ ਮੇਰੇ ਵੱਲ ਹੈ ਨਹੀਂ ਓ। ਰੱਬ ਹੀ ਕਿਤੇ ਮਿਹਰ ਕਰਦਾ ਮੇਰੇ ਤੇ, ਤੇ ਹਵਾ ਤੇ ਨਾ ਚੱਲਦੀ। ਏਦਾਂ ਕਰਾਂ, ਉੱਧਰ ਹੀ ਜਾਨੀ ਆ। ਬੋ ਤੇ ਆਉਣ ਡਈ ਆ, ਪਰ ਕਰਨਾ ਕੀ ਆ, ਉਹ ਨਿੱਘ ਤੇ ਹੈਗਾ ਆ ਨਾ।
ਨਿੱਘੇ ਥਾਂ ਵੇਹਨੀ ਆ ਜਾ ਕੇ। ਚੱਲ ਹਾਂ ਪਹਿਲਾਂ ਵੇਖਾਂ ਤੇ ਸਹੀ, ਫੇਰ ਹੀ ਲੈ ਕੇ ਜਾਨੀ ਮੰਜੀ। ਨੀ ਭੈਣਾ, ਤੂੰ ਹੀ ਇੱਥੇ ਮੈਨੂੰ ਰਾਤ ਕੱਟ ਲੈਣ ਦੇ, ਕਿਤੇ ਪਛੰਡਾ ਪਛੁੰਡਾ ਹੀ ਨਾ ਮਾਰਦੀ। ਮੰਨਦੀ ਆ ਤੁਹਾਡੇ ਤੋਂ ਵੀ ਮੈਂ ਗਲਤੀ ਆ, ਮੈਂ ਅੱਗੇ ਤੇ ਕਦੀ ਤੁਹਾਡੇ ਕੋ ਆਈ ਨਹੀਂ ਆ। ਅੱਜ ਮੈਂ ਵੀ ਆਪਣੇ ਮਤਲਬ ਨੂੰ ਆ ਗਈ ਆ। ਹਾਏ ਹਾਏ ਨੀ, ਡਰ ਹੀ ਲੱਗਦਾ ਈ ਓ, ਔਂਤਰੀ ਕਿਤੇ ਮੈਨੂੰ ਖੁਰਲੀ ਚ ਨਾ ਲੱਤ ਮਾਰ ਕੇ ਸੁੱਟ ਦੇ। ਇੱਥੇ ਹੀ ਬਹਿ ਜਾ। ਹਾਏ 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 ਹਾਏ, ਬੋ ਹੀ ਬੜੀ ਆਉਣ ਡਈ ਆ। ਬਹਿ ਜਾ ਇੱਥੇ, ਵੇਖ ਲਾ ਕੁਛ ਕਵੀਂ ਨਾ ਤੇ ਬੈਠੀ ਰਹਿਨੀ ਆ ਭਰਾ। ਅੰਤਰਾ, ਹਾਏ ਨਹੀਂ, ਡਰ ਵੀ ਲੱਗਦਾ ਈ ਇਹ ਤੋਂ।